ਸੋ Resham Singh Anmol ਅੰਦਰੋਂ ਪਤਾ ਲੈ ਕੇ ਆਏ ਨੇ, ਖੁਸ਼ਖਬਰੀ ਲੈ ਕੇ ਆਏ ਨੇ ਸਾਡੇ ਸਾਰਿਆਂ ਦੇ ਲਈ। ਸੋ ਤੁਸੀਂ ਜਵੰਦਾ ਜੀ ਨੂੰ ਦੇਖ ਕੇ ਆਏ ਹੋ, ਉਹਨਾਂ ਦੀ ਕਿੱਦਾਂ ਦੀ ਕੰਡੀਸ਼ਨ ਹੈ ਹੁਣ ਇਸ ਸਮੇਂ?
ਮੈਂ ਸ਼ੁਕਰ ਕਰਦਾ ਹਾਂ ਸੱਚੇ ਪਾਤਸ਼ਾਹ ਦਾ, ਸਾਰਿਆਂ ਦੀ ਦੁਆਵਾਂ ਸਦਕਾ ਹੁਣ ਬੋਡੀ ਕਾਫੀ ਰਿਕਵਰ ਕਰ ਰਹੀ ਹੈ। ਪਹਿਲਾਂ 100% ਵੈਂਟੀਲੇਟਰ ਲੱਗਿਆ ਹੋਇਆ ਸੀਗਾ, ਹੁਣ ਆਕਸੀਜਨ ਜਿਹੜਾ ਲੈਵਲ ਹੈ ਸਿਰਫ 25% ਦੀ ਲੋੜ ਪੈ ਰਹੀ ਹੈ। 70% ਬੋਡੀ ਆਪ ਬਾਉਂਸ ਬੈਕ ਕਰ ਰਹੀ ਹੈ ਉਹਨਾਂ ਦਾ। ਸਭ ਤੋਂ ਵੱਡੀ ਦਿੱਕਤ ਸੀਗੀ ਕਿ ਉਹਨਾਂ ਦੀ ਜਿਹੜੀ ਕਿਡਨੀ ਹੈ ਤੇ ਹਾਰਟ ਹੈ, ਇਹਨੂੰ ਪ੍ਰੋਬਲਮ ਸੀਗੀ। ਡਾਕਟਰਾਂ ਨੇ 12 ਘੰਟੇ ਦਾ ਪਹਿਲਾ ਫੇਜ਼ ਦੱਸਿਆ ਸੀ ਸਭ ਤੋਂ ਕ੍ਰਿਟੀਕਲ, ਤੇ ਉਹ ਪੂਰਾ ਹੋ ਚੁੱਕਿਆ ਹੁਣ, ਜਿਹੜਾ ਜ਼ਿਆਦਾ ਰਿਸਕੀ ਸੀਗਾ। ਡਾਕਟਰ ਸਾਹਿਬ ਕਹਿ ਰਹੇ ਆ ਕਿ ਜਿਹੜਾ ਸਿਰ ਹੈ ਉਹਨਾਂ ਦੀ ਹੈਡ ਹੈ, ਉਹ ਬਾਅਦ 'ਚ ਵੀ ਰਿਕਵਰ ਹੋ ਸਕਦਾ ਹੈ ਆਰਾਮ ਨਾਲ, 1 ਮਹੀਨੇ 'ਚ, 2 ਮਹੀਨੇ 'ਚ। ਜਿਹੜੀ ਲੋਅਰ ਬੋਡੀ ਹੈ, ਕਿਡਨੀ ਤੇ ਹਾਰਟ, ਇਹ ਜ਼ਿਆਦਾ ਇਹਨਾਂ ਦੀ ਦਿੱਕਤ ਸੀਗੀ। ਪਹਿਲਾ ਫੇਸ ਹੁਣ ਖਤਮ ਹੋ ਚੁੱਕਿਆ ਕ੍ਰਿਟੀਕਲ, ਤੇ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਹੈ ਉਹ ਵੀ ਸਟੇਬਲ ਹੈ ਔਰ ਆਕਸੀਜਨ ਲੈਵਲ ਘਟ ਗਿਆ, ਬੋਡੀ ਆਪਣੇ ਆਪ ਰਿਕਵਰ ਕਰ ਰਹੀ ਹੈ।
ਤੇ ਰੀਜ਼ਨ ਸੀਗਾ ਐਕਸੀਡੈਂਟ ਦਾ ਅਵਾਰਾ ਪਸ਼ੂ, ਕਿਉਂਕਿ ਇਹਦਾ ਅਸੀਂ ਅਕਸਰ ਇਸ਼ੂ ਵੀ ਚੱਕਦੇ ਹਾਂ। ਇਹ ਰਾਜਵੀਰ ਜਵੰਦੇ ਦੇ ਨਾਲ ਹਾਦਸਾ ਹੋਇਆ, ਇਸ ਤੋਂ ਪਹਿਲਾਂ ਬੜੇ ਲੋਕਾਂ ਦੀਆਂ ਮੌਤਾਂ ਹੋਈਆਂ ਨੇ, ਬਹੁਤ ਲੋਕਾਂ ਨੇ ਸੜਕ ਹਾਦਸੇ ਦੇ ਵਿੱਚ ਜਾਨਾਂ ਦਿੱਤੀਆਂ ਨੇ। ਤੇ ਇਹ ਪਰਮਾਤਮਾ ਦੀ ਕਿਰਪਾ ਹੈ, ਅਰਦਾਸਾਂ ਕੰਮ ਕਰ ਰਹੀਆਂ ਨੇ ਕਿ ਰਾਜਵੀਰ ਜਵੰਦਾ ਹੁਣ ਠੀਕ ਨੇ, ਸਹੀ ਸਲਾਮਤ ਨੇ। ਲੇਕਿਨ ਅਵਾਰਾ ਪਸ਼ੂਆਂ ਦੇ ਬਾਰੇ ਕੋਈ ਸਟੈਪ ਨਹੀਂ ਚੱਕ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਮੈਂ ਸਵੇਰੇ ਵੀ ਕਈ ਚੈਨਲਾਂ 'ਤੇ ਗੱਲ ਕੀਤੀ ਹੈ। ਮੈਂ ਸ਼ਾਇਦ ਇਕੱਲਾ ਸਿੰਗਰ ਹਾਂ ਪੰਜਾਬ ਦਾ, ਮੈਂ ਇਸ ਮੁੱਦੇ ਨੂੰ ਲੈ ਕੇ ਗਾਣਾ ਵੀ ਬਣਾਇਆ ਸੀਗਾ। ਗਾਣੇ ਦਾ ਨਾਂ ਹੈਗਾ ਚਲਾਨ। ਤੁਸੀਂ ਸਾਰੇ ਇੱਕ ਵਾਰੀ ਜ਼ਰੂਰ ਦੇਖਿਓ। ਤੁਸੀਂ ਗੂਗਲ ਕਰੋ ਜਾਂ ਚੈਟ GPT ਕਰੋ, ਵਰਲਡ ਵਾਰ 'ਚ ਇੰਨੇ ਲੋਕੀ ਨਹੀਂ ਮਰੇ ਜਿੰਨੇ ਐਕਸੀਡੈਂਟਾਂ 'ਚ ਮਰ ਰਹੇ ਆ, ਸਪੈਸ਼ਲੀ ਇਨ ਇੰਡੀਆ। ਔਰ ਉਹਨਾਂ 'ਚੋਂ ਬਹੁਤ ਵੱਡਾ ਜਿਹੜਾ ਹਿੱਸਾ ਹੈ, ਉਹ ਅਵਾਰਾ ਪਸ਼ੂਆਂ ਕਰਕੇ ਉਹ ਮਰ ਰਿਹਾ। ਤੇ ਇਹ ਰਾਜਵੀਰ ਬਾਈ ਦਾ ਜਿਹੜਾ ਐਕਸੀਡੈਂਟ ਹੋਇਆ, ਇਹਦੇ ਪਿੱਛੇ ਵੀ ਅਵਾਰਾ ਪਸ਼ੂ ਨੇ। ਔਰ ਤੁਸੀਂ ਇੱਕ ਗੱਲ ਦੇਖੋ, ਆਪਾਂ ਟੋਲ ਟੈਕਸ ਵੀ ਦੇ ਰਹੇ ਹਾਂ। ਕਈ ਥਾਵਾਂ ਤੇ ਸਾਡੇ ਤੋਂ ਕਾਓ ਸੈਸ ਸਪੈਸ਼ਲ, ਜਿਹੜਾ ਕਿ ਅਵਾਰਾ ਪਸ਼ੂਆਂ ਦਾ ਜਿਹੜਾ ਟੈਕਸ ਹੈ ਡੀਜ਼ਲ ਪੈਟਰੋਲ ਤੇ, ਉਹ ਸਾਥੋਂ ਸਰਕਾਰਾਂ ਲੈਂਦੀਆਂ ਨੇ, ਪਰ ਜ਼ਿੰਮੇਵਾਰੀ ਇਹਦੀ ਕੋਈ ਨਹੀਂ ਲੈਂਦਾ। ਮੈਂ ਤੇ ਅਪੀਲ ਕਰਦਾ ਸਾਰਿਆਂ ਨੂੰ ਔਰ ਸਾਨੂੰ ਪ੍ਰੋਟੈਸਟ ਕਰਨਾ ਚਾਹੀਦਾ ਹੈ। ਜਿਹੜੇ ਇਲਾਕੇ ਦੇ ਵਿੱਚ ਕੋਈ ਮੌਤ ਹੁੰਦੀ ਹੈ, ਕੋਈ ਇੰਜਰੀ ਹੁੰਦੀ ਹੈ, ਕੋਈ ਐਕਸੀਡੈਂਟ ਹੁੰਦਾ ਅਵਾਰਾ ਪਸ਼ੂਆਂ ਕਰਕੇ, ਉਸ ਇਲਾਕੇ ਦੇ ਪ੍ਰਸ਼ਾਸਨ ਤੇ, ਚਾਹੇ ਉਹ ਡੀਸੀ ਹੈ, ਐਸਡੀਐਮ ਹੈ, ਚਾਹੇ ਐਮਐਲਏ ਕੋਈ ਵੀ ਹੈ, ਉਹਨਾਂ ਤੇ ਪਰਚਾ ਹੋਣਾ ਚਾਹੀਦਾ। ਇੱਕ ਸਖਤ ਰੂਲ ਬਣਨਾ ਚਾਹੀਦਾ ਤਾਂ ਕਿ ਅਵਾਰਾ ਪਸ਼ੂਆਂ ਨੂੰ ਸਾਡੀ ਸਰਕਾਰਾਂ ਕਾਬੂ ਰੱਖ ਸਕਣ। 2 ਕੁ ਸਾਲ ਪਹਿਲਾਂ ਮੇਰਾ ਇੱਕ ਫਰੈਂਡ ਹੈ ਡੇਰਾਬੱਸੀ, ਉਹਦੇ ਫਾਦਰ ਸਾਹਿਬ ਸਕੂਟੀ ਤੇ ਗੁਰਦੁਆਰਾ ਸਾਹਿਬ ਜਾ ਰਹੇ ਸੀ, ਗਾਂ ਨੇ ਟੱਕਰ ਮਾਰ ਕੇ ਉਹਨਾਂ ਨੂੰ ਮਾਰਤਾ ਸੀਗਾ। ਇਹ ਮਤਲਬ ਛੋਟੇ ਜਿਹੇ ਐਗਜ਼ਾਮਪਲ ਹੈ, ਡੇਲੀ ਕਿੰਨੀਆਂ ਮੌਤਾਂ ਹੋ ਰਹੀਆਂ ਨੇ ਅਵਾਰਾ ਪਸ਼ੂ ਕਰਕੇ, ਪਰ ਸਾਡੀਆਂ ਸਰਕਾਰਾਂ ਪਤਾ ਨਹੀਂ ਕਿੱਥੇ ਸੁੱਤੀਆਂ ਪਈਆਂ ਨੇ। ਤੇ ਸਾਨੂੰ ਸਾਰਿਆਂ ਨੂੰ, ਮੀਡੀਆ ਨੂੰ ਵੀ ਇਹ ਮੁੱਦਾ ਜ਼ਰੂਰ ਚੁੱਕਣਾ ਚਾਹੀਦਾ।
ਤੇ ਰੇਸ਼ਮ, ਤੁਸੀਂ ਟੂ ਵੀਲਰ ਨੂੰ ਸੇਫ ਮੰਨਦੇ ਹੋ?
ਇੰਡੀਆ 'ਚ ਤਾਂ ਨਹੀਂ ਮੈਨੂੰ ਲੱਗਦਾ। ਮੈਂ ਆਪਣੇ ਭਰਾ ਨੂੰ ਇੱਕ ਦਿਨ ਕਿਹਾ ਵੀ ਮੈਂ ਨਾ ਜਿੰਮ ਮੈਂ ਜਾਂਦਾ, ਵੀ ਮੈਂ ਚਾਹੁੰਦਾ ਵੀ ਮੈਂ ਸਾਈਕਲ 'ਤੇ ਜਾਵਾਂ, ਵੀ 4-5 ਕਿਲੋਮੀਟਰ ਜਿੰਮ ਹੈ, ਮੇਰਾ ਵਰਕਆਊਟ ਹੋ ਜਾ ਕਰੂਗਾ। ਕਹਿੰਦੇ ਨਾ ਬਾਈ, ਬਿਲਕੁਲ ਨਹੀਂ, ਕਹਿੰਦਾ ਕਿਸੇ ਕੀਮਤ 'ਤੇ ਨਹੀਂ ਜਾਣ ਦਿੰਦਾ ਤੈਨੂੰ, ਨਾ ਬਾਈਕ 'ਤੇ ਨਾ ਉਹਦੇ ਤੇ। ਹਾਲਾਂਕਿ ਬਾਈ ਨੇ ਤਾਂ ਹੈਲਮਟ ਵੀ ਪਾਇਆ ਹੋਇਆ ਸੀ। ਹੁਣ ਲੜਦੇ ਲੜਦੇ ਢੱਥੇ ਆ ਜਾਂ ਗਏ ਸੀਗੀਆਂ, ਹੈ ਨਾ, ਸਾਹਨ ਕੀ ਸੀਗੇ ਉਹ, ਤੇ ਉਹਨਾਂ ਨੇ ਚੱਕ ਕੇ ਮਾਰਿਆ ਇਹਨਾਂ ਨੂੰ ਥੱਲੇ। ਹੈਲਮਟ ਵੀ ਪਾਇਆ ਹੋਇਆ, ਫਿਰ ਵੀ ਦੇਖੋ ਸਰੀਰ ਦਾ ਕਿੰਨਾ ਨੁਕਸਾਨ ਹੋਇਆ।
ਹੈਲਮਟ ਔਰ ਬਾਈਕ ਨੂੰ ਝਰੀਟਾਂ ਵੀ ਨਹੀਂ ਆਈਆਂ, ਲੇਕਿਨ ਰਾਜਵੀਰ ਨੂੰ ਕਿੰਨੀਆਂ ਸੱਟਾਂ ਲੱਗੀਆਂ ਨੇ।
ਮੈਨੂੰ ਦੱਸਿਆ ਨਾਲ ਦੇ ਮੁੰਡੇ ਕਹਿ ਰਹੇ ਸੀ, ਆਪਾਂ ਤਿੰਨ ਚਾਰ ਬੰਦੇ ਜਾ ਰਹੇ ਸੀਗੇ, ਕਿਉਂਕਿ ਇਹਨਾਂ ਨੂੰ ਸ਼ੌਕ ਹੈ ਰਾਈਡਿੰਗ ਦਾ, ਪੈਰਾਗਲਾਈਡਿੰਗ ਦਾ ਔਰ ਟਰੈਕਿੰਗ ਦਾ।
ਪੰਜ ਰਾਈਡਰ ਸੀ।
ਆਪਸ 'ਚ ਸਾਰਿਆਂ ਨੇ ਈਅਰਫੋਨ ਨਾਲ ਕਨੈਕਟਡ ਸੀਗੇ, ਇੰਟਰਕਨੈਕਟਡ। ਉਹਨਾਂ ਨੇ ਅੱਗੇ ਫੋਨ ਕੀਤਾ ਵੀ ਬਾਈ ਦਾ ਐਕਸੀਡੈਂਟ ਹੋ ਗਿਆ, ਵੀ ਤੁਸੀਂ ਦੇਖੋ ਨਾ। ਸੋਚਿਆ ਚਲੋ ਨਾਰਮਲ ਗਿਰ ਗਿਆ ਹੋਣਾ, ਕਹਿੰਦੇ ਬਾਈ ਡਿੱਗ ਗਿਆ। ਸਰੀਰ ਬਿਲਕੁਲ ਓਕੇ ਰਿਪੋਰਟ ਹੈ, ਇੱਦਾਂ ਲੱਗ ਰਿਹਾ ਕਿ ਨਾਰਮਲ ਹੈ, ਕੋਈ ਸੱਟ ਨਹੀਂ, ਪਰ ਅੰਦਰੂਨੀ ਸੱਟਾਂ ਨੇ, ਜਿੱਦਾਂ ਗਰਦਨ 'ਚ ਫ੍ਰੈਕਚਰ ਹੈ, ਪਸਲੀਆਂ ਨੇ ਉਹ ਅੰਦਰ ਹੋ ਗਈਆਂ ਨੇ, ਇੱਦਾਂ ਦੇ ਫ੍ਰੈਕਚਰ ਬਹੁਤ ਨੇ। ਮਾਈਂਡ ਦੇ ਉੱਤੇ ਬਹੁਤ ਵੱਡਾ ਜਿਹੜਾ ਬ੍ਰੇਨ ਹੈ ਉਹ ਪ੍ਰੋਪਰ ਕੰਮ ਨਹੀਂ ਕਰ ਰਿਹਾ। ਪਰ ਸ਼ੁਕਰ ਹੈ ਹੁਣ ਬਾਡੀ ਥੋੜ੍ਹਾ ਥੋੜ੍ਹਾ ਰਿਕਵਰ ਕਰ ਰਹੀ ਹੈ, ਪਰ ਸੇਫ ਨਹੀਂ ਮੈਨੂੰ ਲੱਗਦਾ ਇੰਡੀਆ 'ਚ ਤਾਂ ਵੱਡੀ ਗੱਡੀਆਂ ਵੀ ਨਹੀਂ ਸੇਫ ਹੈਗੀਆਂ। ਉਹਦੇ 'ਚ ਮੇਰੇ ਵਰਗੇ ਮੂਰਖ ਵੀ ਕਈ ਜ਼ਿੰਮੇਦਾਰ ਨੇ, ਕਈ ਗਲਤ ਡਰਾਈਵਿੰਗ ਵੀ ਆਪਾਂ ਕਰਦੇ ਹਾਂ, ਡਰਿੰਕ ਕਰਕੇ ਵੀ ਡਰਾ ਰਹੇ ਹਾਂ, ਪਰ ਇਹ ਤਾਂ ਡਰਿੰਕ ਵੀ ਨਹੀਂ ਕਰਦਾ। ਇਹਦੇ ਫਾਦਰ ਸਾਹਿਬ ਜਦੋਂ ਐਕਸਪਾਇਰ ਹੋਏ ਸੀ, ਬਾਈ ਨੇ ਪਬਲਿਕਲੀ ਐਕਸੈਪਟ ਕੀਤਾ ਕਿ ਮੇਰੇ ਫਾਦਰ ਸਾਹਿਬ ਡਰਿੰਕ ਜ਼ਿਆਦਾ ਕਰਦੇ ਸੀ, ਜਿਹਦੇ ਕਰਕੇ ਉਹਨਾਂ ਦਾ ਲੀਵਰ ਨੂੰ ਪ੍ਰੋਬਲਮ ਆਈ ਹੈ ਤੇ ਟਾਈਮ ਤੋਂ ਪਹਿਲਾਂ ਉਹ ਚਲੇ ਗਏ। ਇਸ ਕਰਕੇ ਬਾਈ ਡਰਿੰਕ ਵੀ ਨਹੀਂ ਸੀ ਕਰਦਾ। ਨਾ ਇਹਨਾਂ ਨੇ ਗਾਣਿਆਂ 'ਚ ਕਦੇ ਇੱਦਾਂ ਦਾ ਕੁਝ ਪ੍ਰਮੋਟ ਕੀਤਾ ਹੈ, ਹਮੇਸ਼ਾ ਕੁਰਤਾ ਚਾਦਰਾ ਪਾ ਕੇ ਕਲਚਰਲ ਗਾਣੇ ਆ ਸਾਰੇ ਔਰ ਲਾਈਵ ਸਿੰਗਿੰਗ ਬਹੁਤ ਵਧੀਆ ਇਹਨਾਂ ਦੀ।
ਸੋ ਅਰਦਾਸਾਂ ਕੰਮ ਆਈਆਂ ਨੇ, ਦੁਆਵਾਂ ਕੰਮ ਆਈਆਂ ਨੇ, ਕਿਉਂਕਿ ਹਰ ਜਗ੍ਹਾ ਤੇ ਅਰਦਾਸਾਂ ਹੋ ਰਹੀਆਂ ਸੀਗੀਆਂ। ਸੋ ਰਾਜਵੀਰ ਦੇ ਚਾਹਣ ਵਾਲਿਆਂ ਨੂੰ ਔਰ ਅਸੀਂ ਸਾਰੇ ਜਿਹੜੇ ਬਹੁਤ ਦੁੱਖ ਦੇ ਵਿੱਚ ਸੀ, ਤੁਸੀਂ ਅਸੀਂ ਸਭ ਅਪਡੇਟ ਤੇ ਸੀਗੇ ਕਿ ਕਦੋਂ ਅਪਡੇਟ ਆਏਗੀ ਕਿ ਰਾਜਵੀਰ ਠੀਕ ਹੋਣਗੇ। ਸੋ ਤੁਸੀਂ ਪਰਸਨਲੀ ਕੀ ਅਪੀਲ ਕਰਨਾ ਚਾਹੁੰਦੇ, ਕਿਉਂਕਿ ਬਹੁਤ ਜ਼ਿਆਦਾ ਗਲਤ ਨਿਊਜ਼ ਵੀ ਸਪਰੈਡ ਹੋ ਰਹੀਆਂ ਨੇ ਤੇ ਅਸੀਂ ਵੀ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਐਟਲੀਸਟ ਕ੍ਰੈਡੀਬਿਲਿਟੀ ਤੇ ਚੱਲੋ ਔਰ ਕ੍ਰੈਡੀਬਲ ਚੈਨਲਸ ਨੂੰ ਦੇਖੋ ਜਿਨ੍ਹਾਂ ਤੇ ਤੁਹਾਨੂੰ ਸਹੀ ਤੇ ਐਕਿਊਰੇਟ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ। ਤੁਸੀਂ ਇਸ ਤੇ ਕੀ ਕਹਿੰਦੇ ਹੋ?
ਮੈਨੂੰ ਬੜਾ ਦੁੱਖ ਹੋਇਆ ਅੱਜ ਸਵੇਰੇ, ਕਿਉਂਕਿ ਕੱਲ੍ਹ ਸਾਡੀ ਸੇਵਾ ਚੱਲ ਰਹੀ ਹੈ ਫਲੱਡਾਂ 'ਤੇ, ਡੀਜ਼ਲ ਦੀ, ਟਰੈਕਟਰਾਂ ਦੀ, ਖੇਤ ਪੱਧਰੇ ਕਰਨ ਦੀ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਕਈ ਦਿਨਾਂ ਤੋਂ ਲਗਾਤਾਰ। ਜਦੋਂ ਮੈਨੂੰ ਨਿਊਜ਼ ਮਿਲੀ, ਬੜਾ ਦੁੱਖ ਹੋਇਆ ਮੈਨੂੰ ਅੰਦਰ। ਮੈਂ ਗੁਰੂ ਘਰ ਗਿਆ ਦਰਬਾਰ ਸਾਹਿਬ, ਉੱਥੇ ਅਰਦਾਸ ਕਰਕੇ ਆਏ ਹਾਂ, ਸਿੱਧਾ ਉੱਥੋਂ ਆ ਰਹੇ ਹਾਂ ਅੱਜ ਆਪਾਂ। ਅਰਦਾਸ ਕਰਕੇ ਆਏ ਹਾਂ, ਰਸਤੇ ਦੇ ਵਿੱਚ ਮੈਂ ਦੇਖਿਆ ਕਈਆਂ ਨੇ ਐਡੀਟਡ ਕਰਕੇ ਗਲਤ ਫੋਟੋਆਂ ਬਾਈ ਦੀਆਂ, ਅੰਦਰੋਂ ਪਤਾ ਨਹੀਂ ਕੌਣ ਫੋਟੋਆਂ ਖਿੱਚ ਕੇ ਬਾਹਰ ਭੇਜ ਰਿਹਾ ਜਾਂ ਕਈ AI ਨਾਲ ਬਣਾ ਰਹੇ ਆ, ਚੈਟ GPT ਦੇ ਨਾਲ ਬਣਾ ਰਹੇ ਆ। ਉਹਨਾਂ ਨੂੰ ਮੈਂ ਰਿਕੁਐਸਟ ਕਰਦਾ ਮੇਰੇ ਵਰਗੇ ਮੂਰਖਾਂ ਨੂੰ, ਪਲੀਜ਼ ਯਾਰ, ਉਹਨਾਂ ਦੀ ਫੈਮਿਲੀ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਬੱਚੇ, ਉਹਨਾਂ ਦੇ ਚਾਹਣ ਵਾਲੇ, ਉਹ ਘਰੇ ਟੀਵੀ ਦੇਖ ਰਹੇ ਨੇ ਸਾਰੇ, ਉਹਨਾਂ ਨੂੰ ਨਹੀਂ ਪਤਾ ਨਿਊਜ਼ ਸੱਚ ਹੈ ਝੂਠ ਹੈ। ਪਲੀਜ਼ ਇੱਦਾਂ ਦੇ ਕੰਮ ਨਾ ਕਰੋ ਤੇ ਉਹਨਾਂ ਦੇ ਪਰਿਵਾਰ ਬਾਰੇ ਜ਼ਰੂਰ ਸੋਚੋ।